ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਫੁੱਲ ਵੀਡੀਓ ਵੀ ਜਲਦੀ ਅਪਲੋਡ ਕਰ ਦਿਆਂਗੇ, ਇੱਕ ਸ਼ਾਰਟ ਦੇ ਵਿੱਚ ਡਿਟੇਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਪਿੰਡ ਕਲਸੀਆਂ ਪਹੁੰਚੇ ਦੋਸਤੋ, ਭਾਈ ਲੱਧੂ ਪਿੰਡ ਵੀ ਥੋੜੀ ਦੂਰੀ ਤੇ ਆ, ਪੁੰਨੀਆਂ ਪਿੰਡ ਵੀ ਥੋੜੀ ਦੂਰੀ ਆ ਤੇ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਪ੍ਰਭਜੀਤ ਹੋਣਾ ਦੇ ਕੋਲ ਆਏ ਆ। ਅੱਜ ਇਸ ਘਰੋਂ ਦੋਸਤੋ ਦੋ ਨਗ ਵੀਰ ਸੇਲ ਕਰਦਾ ਪਿਆ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕਿੱਤਾ ਨਹੀਂਗਾ। ਇੱਕ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੋ, ਦੂਜਾ ਸੂਆ ਇਹਨੇ ਸੂਣਾ। ਪਹਿਲੇ ਸੂਏ ਤਕਰੀਬਨ ਕੋਈ 14 ਕੁ ਲੀਟਰ ਦੀ ਮਿਲਕਿੰਗ ਕਰਵਾਈ ਆ। ਵੀਰ ਪ੍ਰਭਜੀਤ, ਕੀ ਹਾਲ ਨੇ?
ਵਧੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ। ਅੱਛਾ ਵੀਰੇ, ਦੋਵੇਂ ਅੱਜ ਨਗ ਸੇਲ ਕਰਦੇ ਆ?
ਹਾਂਜੀ, ਦੋਵੇਂ ਕਰਨੇ ਆ ਜੀ।
ਝੋਟੀ ਤੇ ਕਵੈੜ ਪਰਲੇ ਪਾਸੇ ਆ।
ਤੇ ਬੈੜ ਆ ਜੀ। ਹਾਂਜੀ।
ਤੇ ਝੋਟੀ ਦੂਜਾ ਸੂਆ ਸੂਣੀ ਆ।
ਦੂਜਾ ਸੂਆ ਸੂਣਾ ਜੀ।
ਠੀਕ ਆ ਜੀ, ਦਿਨ 18 ਜਨਵਰੀ।
ਦਿਨ 18 ਤਰੀਕ ਤੱਕ ਦਿਨ ਪੂਰੇ ਹੁੰਦੇ ਆ।
ਹਾਂਜੀ।
ਕੋਈ 5-7 ਦਿਨ ਖੜ ਵੀ ਸਕਦੀ ਆ, ਲੈ ਸਕਦੀ ਆ, ਘੱਟ ਵੀ ਜਾ ਸਕਦੀ ਆ।
ਉੱਪਰ ਵੀ ਲੈ ਲਿਜਾ ਸਕਦੀ ਆ। ਲਓ ਵੀ ਦੋਸਤੋ, ਤਕਰੀਬਨ ਕੋਈ 18 ਜਨਵਰੀ ਨੂੰ ਦਿਨ ਪੂਰੇ ਆ। ਸੋ ਲਾਉਣਾ ਲੂਣਾ ਕਰਮ ਵਾਲੀ ਨੇ ਚੰਗਾ ਸਟਾਰਟ ਕੀਤਾ। ਬਾਕੀ ਵਜਨ weight ਪੂਰਾ, weight ਪੂਰਾ।
ਹਲੇ ਹਿਸਾਬ ਲਾ ਲਓ ਵੀ 5-7 ਦਿਨ ਪਏ ਆ, ਹਲੇ ਚੱਡਾ ਪੂਰਾ ਭਰ ਆਉਣਾ ਇਹਨੇ ਆ ਜੀ।
ਹਾਂਜੀ। ਠੀਕ ਹੈ ਜੀ, ਠੀਕ ਆ। ਆਹ ਦੇਖੋ ਜੀ, ਠੀਕ ਆ ਜੀ। ਬਾਕੀ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਰੇਟ ਪੁੱਛ ਸਕਦੇ ਜੇ। ਪੂਰੀ ਵੀਡੀਓ ਦੇ ਵਿੱਚ ਆਪਾਂ ਰੇਟ ਮੈਂਸ਼ਨ ਕੀਤਾ। ਆਹ ਸੈਕਿੰਡ ਨੰਬਰ ਤੇ ਵੈੜ ਦੇਖ ਲਓ, ਇਹ ਵੀ ਦੋਸਤੋ ਦੂਜਾ ਸੂਆ ਸੂਣੀ ਆ ਤੇ ਇਹ ਵੀ ਹਜੇ ਮਹੀਨੇ ਕੁ ਦੀ ਕੱਚੀ ਦੱਸਿਆ ਜੀ, ਮਹੀਨੇ ਦੀ ਕੱਚੀ ਆ।
ਹਾਂਜੀ, ਮਹੀਨੇ ਦੀ ਕੱਚੀ ਹੈ ਜੀ ਸੰਧੂ ਸਾਹਿਬ। ਹਾਂਜੀ।
ਠੀਕ ਆ ਜੀ। ਤੇ ਤਕਰੀਬਨ ਪਿਛਲੇ ਸੂਏ ਪਹਿਲਾਂ ਦਾ ਦੁੱਧ 16 ਲੀਟਰ।
16 ਲੀਟਰ ਦੁੱਧ ਚੋਂਦੇ ਆਏ ਜੀ। ਹਾਂਜੀ।
ਤੇ ਇਹਦਾ ਵੀਰ ਮੁੱਲ ਦੱਸ ਦਈਏ ਕਿੰਨਾ?
ਮੁੱਲ ਆਪਾਂ 45,000 ਕਰਦੇ, 40 ਦੀ ਦੇ ਦਾਂਗੇ ਜੀ।
40,000 ਦੀ ਇਹ ਦੇ ਦਿਆਂਗੇ।
ਦੇ ਦਾਂਗੇ।
ਤੇ ਇਹ ਝੋਟੀ ਆਪਾਂ ਲਾਸਟ ਤੋਂ ਲਾਸਟ ਕਿੰਨਾ ਕਿਹਾ ਸੀਗਾ?
ਇਹ ਆ ਲਾਸਟ 1.15 ਦੀ ਦੇ ਦਾਂਗੇ ਜੀ।
ਇੱਕ 20 ਡਿਮਾਂਡ ਕੀਤੀ ਸੀ, 15 ਦੀ ਦੇ ਦਿਆਂਗੇ।
ਹਾਂਜੀ, 1.15 ਦੀ ਦੇ ਦਾਂਗੇ।
ਲਓ ਵੀ ਇੱਕ 15 ਦੀ ਦੋਸਤੋ ਇਹ ਝੋਟੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਹਾਂਜੀ,
ਬਾਕੀ ਭਾਰ ਪਿੱਛੇ ਤੋਂ ਤਿੱਪਣ ਪੂਰੀ, ਠੀਕ ਆ ਜੀ, ਕਿਸੇ ਪਾਸੇ ਖੁੰਝੀ ਨਹੀਂ ਕਰਮ ਵਾਲੀ, ਠੀਕ ਹੈ ਜੀ।
ਮੈਂ ਗਰੰਟੀ ਵਾਲੀ ਝੋਟੀ ਆ ਕੋਈ
ਗਰੰਟੀ ਤਸੱਲੀ ਪੂਰੀ ਆ। ਤੇ ਇਹ ਅੱਜ ਦੋ ਹੀ ਨਗ ਆ, ਦੋਵਾਂ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ।
ਨਾ, ਬਾਕੀ ਮਾਨਤਾਨ ਦੋਵਾਂ ਚ ਹੋ ਜਾਊਗਾ ਮੌਕੇ ਤੇ ਜਦੋਂ।
ਠੀਕ ਹੈ ਜੀ, ਆ ਜਰੂਰ ਕਰ ਦਿਓ ਜਿੰਨਾ ਵੀ ਹੋ ਸਕਦਾ ਜੀ।
ਹਾਂਜੀ ਹਾਂਜੀ, ਉਹ ਮਾਨਤਾਨ ਹੋ ਜਾਏਗਾ।